ਉਹ ਗੁਰੂ ਰਾਮਦਾਸ ਦੇ ਆਸਰੇ ਬੈਠੇ ਆ। ਗੁਰੂ ਰਾਮਦਾਸ ਨੇ ਚੜ੍ਹਦੀ ਕਲਾ 'ਚ ਹੀ ਰੱਖਣਾ ਪੰਜਾਬੀਆਂ ਨੂੰ। ਕੁਛ ਨਹੀਂ ਹੁੰਦਾ ਆਪਾਂ ਨੂੰ, ਕੁਛ ਨਹੀਂ ਹੁੰਦਾ, ਗੁਰੂ ਨੇ ਬਾਂਹ ਫੜੀ ਆ।
ਮੇਰਾ ਨਾਮ ਲਖਵੀਰ ਸਿੰਘ ਮੇਰਾ ਨਾਂ ਹੈ। ਇਹ ਬਸਤੀ ਕਿਸ਼ਨ ਸਿੰਘ ਵਾਲੀ ਆ, ਇਹ ਪਿੰਡ ਬਸਤੀ ਕਿਸ਼ਨ ਸਿੰਘ ਵਾਲੀ। ਹਾਂਜੀ ਹਾਂਜੀ, ਸਾਡੀਆਂ ਤੇ ਹੁਣ ਚਲੋ ਪਾਣੀ ਆਇਆ ਚਾਰ ਫੇਰੇ ਮੁਸ਼ਕਲਾਂ ਇਹੋ ਹੀ ਆ ਸਾਰੀਆਂ। ਜੱਜ ਸਾਹਿਬ ਹੈ ਜੀ, ਜੀ ਆਇਆਂ ਨੂੰ। ਚਲੋ ਪਾਰਟੀ ਆਈ ਆ ਤੇ ਸਾਡਾ ਪਤਾ ਲਿਆ, ਅਸੀਂ ਤੇ ਬੜਾ ਧੰਨਵਾਦ ਕਰਦੇ ਹਾਂ ਵੀ ਇਹਨਾਂ ਜੀ ਆਇਆਂ ਨੂੰ ਆ ਗਏ ਆ। ਤੇ ਬਾਕੀ ਅੱਗੇ ਸਾਡੇ ਬਹੁਤ ਬਹੁਤ ਘੱਟ ਆਏ ਇੱਥੇ, ਸੇਵੀ ਆ, ਸੰਤਾ ਸੇਵੀ ਵਾਲੇ ਆਉਂਦੇ ਵਿਚਾਰੇ, ਉਹ ਕੁਰਬਾਨ ਨੂੰ ਦੇ ਜਾਂਦੇ ਥੋੜ੍ਹਾ ਬਹੁਤਾ ਕੋਈ ਕੋਈ ਆਪਣਾ ਲੋਨ ਤੇ। ਤੇ ਬਾਕੀ ਠੀਕ ਆ, ਚਲੋ ਮਹਾਰਾਜ ਕੰਮ ਚੱਲੀ ਜਾਂਦਾ। ਹੁਣ ਜੇ ਪਾਣੀ ਲੱਥੂਗਾ ਤੇ ਫੇਰ ਹੀ ਆਪਣਾ ਕੰਮ ਸੁਥਰਾ ਹੋਣਾ, ਜਦੋਂ ਕੀ ਉਹ ਕੀ ਹੁੰਦਾ ਗਾ ਰੱਬ ਦੇ ਰੰਗਾਂ ਦਾ ਪਤਾ ਨਹੀਂ ਹੋਣਾ। ਉਹ ਸਭ
ਹੋਰ ਵੀ ਆ ਰਹੇ ਆ, ਸਰਕਾਰ ਸਰਕੂਰ ਬੰਨੀ ਹੋਈ?
ਨਹੀਂ, ਹੋਰ ਕੋਈ ਬਹੁਤ ਘੱਟ ਆਉਂਦੇ ਆ।
ਅੱਛਾ।
ਹਾਂਜੀ ਹਾਂਜੀ, ਅਜੇ ਤੱਕ ਨਾ ਕੋਈ ਨਾ ਤਹਿਸੀਲਦਾਰ ਨਾ ਕੋਈ ਅਜੇ ਤੱਕ ਨਹੀਂ ਹੋਇਆ ਸਾਡੇ ਪਿੰਡ 'ਚ ਆਇਆ। ਉੱਥੋਂ ਬੰਨੇ ਬੰਨ ਆਉਂਦੇ, ਫੋਟੋ ਲਵਾ ਕੇ ਫਿਰ ਮੁੜ ਜਾਂਦੇ, ਉੱਥੋਂ ਹੀ ਮੁੜ ਜਾਂਦੇ ਆ। ਹਾਂ, ਪਾਣੀ ਨਹੀਂ ਹੋਇਆ ਕੋਈ ਅਜੇ ਤੱਕ।
ਤੁਸੀਂ ਵੀ ਰਾਜੇਵਾਲ ਜਥੇਬੰਦੀ ਨਾਲ ਜੁੜੇ ਹੋਏ ਹੋ?
ਹਾਂਜੀ ਹਾਂਜੀ, ਮੈਂ ਪ੍ਰਧਾਨ ਹੀ ਸੁਣਦਾ ਰਾਜੇਵਾਲ ਦਾ।
ਅੱਛਾ।
ਜਿਹਦਾ ਮੀਰ ਪ੍ਰਧਾਨ ਹੀ, ਬਲਾ ਪ੍ਰਧਾਨ ਹੀ ਆ। ਮੇਰੇ ਉਹ ਆੜ ਘਰੇ ਪਏ ਆ।
ਇੰਨੇ ਚਾਰ ਚੁਫੇਰੇ ਜਿਵੇਂ ਪਾਣੀ ਆ, ਪਸ਼ੂ ਡੰਗਰ ਬੱਚੇ ਸਾਰੇ ਇੱਥੇ ਆ।
ਹਾਂਜੀ, ਬੱਚੇ ਅਸੀਂ ਸਾਰੇ ਅੱਡੇ ਆ ਤੇ ਸਿਆਣੇ ਸਿਆਣੇ ਬੰਦੇ ਹੀ ਇੱਥੇ ਥੋੜੇ ਹੀ ਆ ਬੱਚੇ, ਬਾਕੀ ਸਾਰੇ ਮਾਲ ਡੰਗਰ ਇੱਥੇ ਹੀ ਆ। ਮਾਲ ਦੀ ਬਹੁਤ ਮੁਸ਼ਕਲ ਆ ਹੁਣ, ਤੂੜੀ ਪਾਈ ਦੀ, ਆਟਾ ਊਟਾ ਪਾਈ ਦਾ, ਪੱਠਾ ਕੋਈ ਬਾਹਰ ਕੋਈ ਨਹੀਂ ਰਹਿ ਗਿਆ। ਕੋਈ ਚਾਰਾ ਚੂਰਾ ਨਹੀਂ ਆਇਆ ਕਿ ਫੀਡ ਸਾਡੇ ਆਂਦੇ ਆਂਦੇ ਵੀ ਇਹ ਕੋਈ ਕੱਲੀ ਬੰਦੇ ਐਮਐਲਏ ਕੱਲੀ ਕੱਲੀ ਉੱਥੇ ਉੱਥੇ ਪਈ ਆ, ਬਾਰਾਂ ਵਾਲੀ ਵੀ ਉਹ ਆਉਂਦੀ ਨਹੀਂ, ਪਿੰਡ ਉੱਪਰ ਦੀ ਨਹੀਂ ਗੀ। ਕੋਈ ਪਾਣੀ ਆ ਚਾਸ਼ੇ ਨਹੀਂ ਪਹੁੰਚ ਰਹੀ, ਚਾਸ਼ੇ ਪਾਣੀ ਆ ਤੇ ਜੇ ਫੀਡ ਆਊ ਤੇ ਕੰਮ ਪਤਾ ਲੱਗੂਗਾ, ਜੇ ਅਜੇ ਤੱਕ ਸਾਡੇ ਕੋਲ ਕੋਈ ਉੱਪੜੀ ਨਹੀਂ ਅਜੇ ਤੱਕ।
ਪਹੁੰਚ ਰਹੀ ਤੇ ਕਿੰਨੇ ਘਰ ਆ ਜਿਹੜੇ ਤੁਹਾਡੇ ਇੱਥੇ ਨਾਲ ਨਾਲ ਇਹ?
ਇੱਥੇ ਜੀ ਸਾਡੀ ਪੰਚਾਇਤ 'ਚ ਇੱਥੇ ਅਸੀਂ 15 18 ਘਰ ਇੱਥੇ ਇੱਕ ਥਾਂ ਤੇ ਆ, ਬਾਕੀ ਹਵੇਲੀਆਂ ਆ, ਪਾਸੇ ਪਾਸੇ ਹਵੇਲੀਆਂ ਆ। ਹਾਂਜੀ ਹਾਂਜੀ।
23 ਤੋਂ ਬਾਅਦ ਕੋਈ ਹਾਲਾਤ ਸੁਧਰੇ? ਜਿਵੇਂ 23 ਚ ਵੀ ਪਹਿਲਾਂ ਇੱਥੇ
23 ਵੜਾਇਆ ਸੀ, ਉਦੋਂ ਵੀ ਇਹੋ ਹੀ ਹਾਲ ਸੀ। ਉਦੋਂ ਮੁੜੇ ਇੱਕ ਸਾਲ ਲੰਘਿਆ ਮਾੜਾ ਔਖਾ ਸੌਖਾ ਤੇ ਹੁਣ ਫੇਰ ਆ ਗਿਆ।
ਸਰਕਾਰ ਨੇ ਕੋਈ ਪ੍ਰਬੰਧ ਕਰੇ ਸੀ ਵੀ?
ਉਦੋਂ ਕੋਈ ਨਹੀਂ ਕੀਤਾ ਜੀ। ਉਹ ਸੈਂਟਰ ਗਵਰਨਮੈਂਟ ਨੇ ਕੋਈ ਪੈਸੇ ਥੋੜੇ ਪੈਸੇ ਰਾਹਤ ਦਿੱਤੀ ਸਾਨੂੰ, 6800 ਰੁਪਿਆ ਦਿੱਤਾ ਹੈ, ਉਹ ਸਾਰੇ ਲੋਕਾਂ ਨੂੰ ਵੀ ਨਹੀਂ ਮਿਲਿਆ।
ਇਹਨਾਂ ਨੇ ਕੁਝ ਨਹੀਂ ਦਿੱਤਾ?
ਇਹਨਾਂ ਪੰਜਾਬ ਗਵਰਨਮੈਂਟ ਨੇ ਸਾਨੂੰ ਕੋਈ ਕੁਝ ਨਹੀਂ ਮਿਲਿਆ ਉਦੋਂ ਦਿੱਤਾ, ਆਪਦੇ ਕੋਲੋਂ ਦਿੱਤਾ, ਉਹਨੇ 6800 ਰੁਪਿਆ ਦਿੱਤਾ ਸੀ। ਉਦੋਂ ਜ਼ਿਆਦਾ ਖਰਚਾ ਹੀ ਹੋ ਜਾਂਦਾ 20 20 ਹਜ਼ਾਰ, 15 15 20 ਹਜ਼ਾਰ ਤੇ ਖਰਚਾ ਹੀ ਕਿੱਲੇ ਦੇ ਆ ਜਾਂਦਾ। ਹਾਂਜੀ ਹਾਂਜੀ। ਤੇ
88 ਦਾ ਬੜਾ ਜ਼ਿਕਰ ਕੀਤਾ ਨਾ ਬਾਪੂ ਜੀ?
ਉਦੋਂ
88 ਉਦੋਂ ਤਾਂ ਬਹੁਤ ਪਾਣੀ ਆਇਆ, ਉਦੋਂ ਕੋਈ ਸ਼ੈ ਨਹੀਂ ਰਹੀ ਸਾਡੀ, ਬਹੁਤ ਖਰਾਬੀ। ਹਾਂਜੀ ਹਾਂਜੀ, ਹੋਰ ਸਭ ਵਿੱਚ ਚੜ੍ਹਦੀ ਕਲਾ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਕੋਈ ਨਹੀਂ, ਇਸ ਤਰ੍ਹਾਂ ਕੋਈ ਨਹੀਂ ਆਇਆ।
ਅੱਛਾ।
ਪਾਣੀ ਵੇਂਹਦੇ ਰਹੇ ਆ, ਕੋਈ ਪੁੱਛ ਦੱਸ ਵਾਲਾ ਕੋਈ ਨਹੀਂ ਆਇਆ।
ਅੱਛਾ, ਕੋਈ ਪੁੱਛ ਵਾਲਾ ਨਹੀਂ?
ਨਹੀਂ, ਇਹ ਹੀ ਆਉਣ ਲੱਗੇ ਹੁਣ, ਕੱਲ ਦੇ ਤੁਸੀਂ ਆਉਣ ਲੱਗੇ ਆ। ਕੋਈ ਪੁੱਛ ਦੱਸ ਨਹੀਂ ਆਉਂਦੇ, ਵੀਡੀਓ ਬਣਾਉਂਦੇ, ਫੋਟੋ ਨਾਲ ਲਵਾ ਕੇ ਚਲੇ ਜਾਂਦੇ ਆ। ਕਿਸੇ ਨੇ ਨਹੀਂ ਕੋਈ ਮਦਦ ਕੀਤੀ ਕਿਸੇ ਦੀ, ਸਰਕਾਰ ਨੇ ਕੋਈ ਮਦਦ ਨਹੀਂ ਕੀਤੀ।
ਇੰਨਾ ਪਾਣੀ ਹੈ ਚਾਰ ਚੁਫੇਰੇ ਵੀ, ਡਰ ਨਹੀਂ ਲੱਗਦਾ ਸਾਰੇ ਕੋਠੀ ਸਾਰੇ
ਉਹ ਗੁਰੂ ਰਾਮਦਾਸ ਦੇ ਆਸਰੇ ਬੈਠੇ ਆ। ਗੁਰੂ ਰਾਮਦਾਸ ਨੇ ਚੜ੍ਹਦੀ ਕਲਾ 'ਚ ਹੀ ਰੱਖਣਾ ਪੰਜਾਬੀਆਂ ਨੂੰ। ਕੁਛ ਨਹੀਂ ਹੁੰਦਾ ਆਪਾਂ ਨੂੰ, ਕੁਛ ਨਹੀਂ ਹੁੰਦਾ, ਗੁਰੂ ਨੇ ਬਾਂਹ ਫੜੀ ਆ। ਗੁਰੂ ਦੇ ਹੱਥ 'ਚ ਆਪਾਂ, ਹਾਂ, ਗੁਰੂ ਦੇ ਹੱਥ 'ਚ ਆ।
ਮਹਾਰਾਜ ਚੜ੍ਹਦੀ ਕਲਾ। ਹਾਂ, ਤੀਜੀ ਵਾਰ ਤਾਂ ਪਾਣੀ ਆ ਗਿਆ, ਡਰ ਆਪੇ ਲੱਥ ਗਿਆ ਸਾਡਾ, ਤਾਂ ਲੱਥਾ ਹੀ ਹੋਇਆ ਡਰ ਹੁਣ। ਹਾਂਜੀ।
ਤੇ ਇਹ ਕੋਠੀ ਤੇ ਪੈਸੇ ਬਹੁਤ ਲਾਏ ਹੋਣੇ ਆ, ਹਨਾ?
ਕੋਠੀ ਇਹਨਾਂ ਦੀ ਹੈ ਜੀ, ਸਾਡੇ ਤਾਂ ਕੋਠੇ ਹੀ ਆ ਵੀ ਉਹ ਵੀ ਛੱਤਾਂ ਬੜੀਆਂ ਚੋਈ ਜਾਂਦੀਆਂ। ਹਾਂਜੀ।
ਕੋਠੀ ਬਣਾਵੇ।
ਇਹਨਾਂ ਦਾ ਮੁੰਡਾ ਬਾਹਰ ਗਿਆ ਸੀ ਤੇ ਉਹਨੇ ਕੋਠੀ ਪਾਈ। ਹਾਂਜੀ।
ਅੱਛਾ।